ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕੁਝ ਦਿਨ ਪਹਿਲਾਂ ਤਕਰੀਬਨ 7 ਮਾਰਚ ਨੂੰ ਮੈਂ ਇੱਕ ਵੀਡੀਓ ਪਾਈ ਸੀ ਇਸੇ ਇਲਾਕੇ ਚੋਂ, ਤੇ ਤੁਹਾਨੂੰ ਵੀਡੀਓ ਦੇਖ ਕੇ ਯਾਦ ਆ ਗਿਆ ਹੋਣਾ, ਉਦੋਂ ਵੀ ਇਹੀ ਫੁੱਲ ਸੀਗੇ। ਤੇ ਅੱਜ ਆਪਾਂ ਉਹੀ ਪੌਂਟਾ ਸਾਹਿਬ ਦੇ ਨੇੜੇ ਜਮਨਾ ਨਗਰ ਜ਼ਿਲ੍ਹਾ ਪੈਂਦਾ, ਪਿੰਡ ਹੈ ਕੋਟ ਮਾਜਰੀ। ਤੇ ਉਦੋਂ ਆਪਾਂ ਇਕੱਲਿਆਂ ਨੇ ਵੀਡੀਓ ਪਾਈ ਸੀ, ਜਿਹੜੇ ਤੁਹਾਨੂੰ ਮੈਂ ਵਿਖਾਏ ਸੀ ਪਾਪੂਲਰਾਂ ਦੇ ਦਰਖਤ, ਤਕਰੀਬਨ ਹਰੇਕ ਪੈਲੀ ਦੇ ਵਿੱਚ ਕਣਕ ਲਾਈ ਹੋਈ ਹੈ ਨਾਲ ਪਾਪੂਲਰਾਂ ਦੇ। ਅੱਜ ਆਪਾਂ ਨੂੰ ਇੱਕ ਲੋਕਲ ਪਿੰਡ, ਜਿਹੜੇ ਪਿੰਡ 'ਚ ਅਸੀਂ ਖੜ੍ਹੇ ਹਾਂ, ਉਸ ਪਿੰਡ ਦਾ ਇੱਕ ਵੀਰ ਭਰਾ ਮਿਲਿਆ ਸਾਡਾ, ਗੁਰਸਿੱਖ ਵੀਰ। ਆਪਾਂ ਉਹਦੇ ਨਾਲ ਗੱਲ ਕਰਦੇ ਹਾਂ ਵੀ ਇਹ ਕੀ ਹਿਸਾਬ ਕਿਤਾਬ ਹੈ। ਆਹ ਦੇਖੋ, ਸਾਰੇ ਜਿੱਥੋਂ ਤੱਕ ਵੇਖੋਗੇ ਜੰਗਲ ਲੱਗਦਾ, ਜੰਗਲ ਹੈ ਪਰ ਖੇਤੀ ਵਾਲੀ ਜ਼ਮੀਨ ਹੈ ਸਾਰੀ। ਦੇਖੋ ਕਿਤੇ ਵੀ ਦੇਖੋ। ਤੇ ਆਹ ਆਪਣਾ ਭਾਈ ਸਾਹਿਬ, ਨਾਮ ਕੀ ਸੀ ਭਾਈ ਸਾਹਿਬ?
ਖਾਲਸਾ ਫਤਿਹ ਵਾਹਿਗੁਰੂ ਜੀ ਕਾ।
ਤੁਹਾਡਾ ਨਾਮ ਕੀ ਸੀ?
ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਅਸੀਂ ਭਾਈ ਸਾਹਿਬ ਕੱਲ੍ਹ ਤੋਂ ਆਏ ਹੋਏ ਹਾਂ ਤੁਹਾਡੇ ਪਿੰਡ ਫੇਰ, ਤੇ ਦੇਖ ਰਹੇ ਹਾਂ ਜਿਵੇਂ ਵੀ ਹਰੇਕ ਜ਼ਮੀਨ ਦੇ ਵਿੱਚ ਪਾਪੂਲਰ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਤੇ ਕੀ ਹਿਸਾਬ ਕਿਤਾਬ ਹੈ, ਮਤਲਬ ਕਿ ਕਿੰਨੀ ਦੇਰ 'ਚ ਤਿਆਰ ਹੁੰਦਾ ਤੇ ਕਿਉਂ ਲਾਉਂਦੇ?
ਇਹਦਾ ਇਹ 3 ਸਾਲ ਚ 4 ਸਾਲ ਚ ਤਿਆਰ ਹੋ ਜਾਂਦਾ ਹੈ।
ਠੀਕ ਹੈ
ਠੀਕ ਹੈ ਜੀ। ਜਦੋਂ ਆਪਾਂ ਸ਼ੁਰੂ ਚ ਲਾਉਂਦੇ ਇੱਕ ਸਾਲ ਚ ਉਹ ਤਿੰਨ ਫਸਲਾਂ ਕਰਦੇ ਆ। ਜਦੋਂ ਪੇਪਰ ਲਾਤਾ, ਉਸਕੇ ਇਲਾਵਾ ਗੰਨਾ ਬੋਦੇ ਨੇ ਤੇ ਗੇਹੂੰ ਬੋ ਦਿੰਦੇ ਨੇ।
ਜੀ,
ਜਿਹੜੀ ਕਣਕ ਆਪ ਤਿਆਰ ਹੋ ਰਹੀ ਹੈ, ਗੇਹੂੰ ਕੱਟ ਕੇ ਉਸ ਤੋਂ ਬਾਅਦ ਆਟੋਮੈਟਿਕ ਗੰਨਾ ਆਪਣਾ ਲਿਕੜ ਆਊਗਾ।
ਠੀਕ ਹੈ।
ਤੋ ਇਹਦੇ ਗੰਨੇ 'ਚ ਕੀ ਫਾਇਦਾ ਹੁੰਦਾ ਸਾਨੂੰ, ਜਿਹੜਾ ਪੇਡਾ 2 ਸਾਲ ਮੇ ਹੁੰਦਾ, ਉਹ 1 ਸਾਲ 'ਚ ਹੋ ਜਾਂਦਾ, ਜਿਹੜਾ ਰਸ ਚੂਸਦਾ ਹੈ।
ਇੱਕ ਸਾਲ 'ਚ ਮਤਲਬ ਜਿਹੜਾ ਗੰਨੇ ਦੇ ਖੇਤ ਚ ਲਾਉਂਦੇ ਹੋ ਤੇ ਜਿਹੜਾ ਕਣਕ ਦੇ ਖੇਤ ਚ ਲਾਇਆ ਹੋਇਆ ਇਕੱਲਾ?
ਹਾਂਜੀ ਹਾਂਜੀ। ਉਹਦੇ 'ਚ ਫਰਕ ਪੈਂਦਾ, ਕਿਉਂਕਿ ਜਦੋਂ ਗੰਨਾ ਲਾਉਂਦੇ ਆ ਨਾ ਜੀ ਪੇਡੇ ਨਾਲ, ਉਹਦੇ ਨਾਲ ਫਰਕ ਪੈਂਦਾ, ਉਹਦਾ ਰਸ ਚੂਸ ਕੇ ਪੇਡਾ ਤਿਆਰ ਹੁੰਦਾ 2 ਸਾਲ ਦਾ।
ਠੀਕ ਹੈ।
ਠੀਕ ਹੈ।
ਇਹ ਹੁਣ ਇਹ ਪੇਡਾ ਤੁਹਾਡੇ ਹਿਸਾਬ ਨਾਲ ਕਿੰਨੇ ਦਿਨ ਦਾ ਹੋਣਾ?
ਇਹ ਹੈਗਾ ਜੀ 2 ਸਾਲ 2.5 ਸਾਲ ਕਾ ਹੈ ਜੀ ਪੇਡਾ।
2-2.5 ਸਾਲ ਦਾ, ਠੀਕ ਹੈ।
ਇਹਦੇ ਨਾਲ ਤਿੰਨ ਵੈਰਾਈਟੀ ਹੁੰਦੀ ਨੇ, ਇੱਕ 10 ਹੁੰਦੀ ਹੈ, ਇੱਕ 9 ਹੁੰਦੀ ਹੈ, ਇੱਕ 12 ਹੁੰਦੀ ਹੈ।
ਇੱਕ ਇਹ ਕਾਰਨ ਦੱਸੋ ਵੀ ਤੁਹਾਡੇ ਇਲਾਕੇ ਦੇ ਵਿੱਚ ਇੰਨੀ ਜ਼ਿਆਦਾ ਮਾਤਰਾ 'ਚ ਪਾਪੂਲਰ ਕਿਉਂ ਨੇ?
ਕਿਉਂਕਿ ਇਹਦੇ ਵਿੱਚ ਬਹੁਤ ਫਾਇਦਾ ਸਾਨੂੰ।
ਕੀ ਫਾਇਦਾ ਮਤਲਬ ਕਿ?
3 ਸਾਲ 'ਚ ਆਪਾਂ ਇੱਕ ਕਿੱਲੇ 'ਚ ਜੋ ਪੇਡਾ ਲਾਉਂਦੇ ਉਹਨੂੰ 7 ਜਾਂ 7-6 ਲੱਖ ਕਾ ਵਿਕਦਾ ਜੀ।
ਇਹਦੀ ਖਪਤ ਕਿੱਥੇ ਹੁੰਦੀ ਹੈ, ਮਤਲਬ ਕੀ ਕੰਮ ਆਉਂਦਾ?
ਮੰਡੀ 'ਚ ਜਾਂਦੇ ਆ, ਯਮੁਨਾ ਨਗਰ, ਜਿਹੜੇ ਦਰਵਾਜ਼ੇ ਬਣਦੇ ਆ, ਬਹੁਤ ਕੁਝ ਬਣਦੇ ਆ ਲੱਕੜੀ ਦੀ।
ਠੀਕ ਹੈ।
ਇਹ ਬਹੁਤ ਡਿਮਾਂਡ ਹੁੰਦੀ ਹੈ ਇੱਥੇ ਇਹਦੀ।
ਸਿਰਫ ਇਹੀ ਪਾਪੂਲਰ ਦੀ ਮਤਲਬ ਖੇਤੀ ਨਾਲ ਕਣਕ ਦੇ ਹੁੰਦੀ ਹੈ ਜਾਂ ਹੋਰ ਫਸਲਾਂ ਦੇ, ਜਾਂ ਕੋਈ ਹੋਰ, ਮਤਲਬ ਹੋਰ ਵੀ ਕੋਈ ਪੇਡਾ?
ਆਪਾਂ ਖੇਤੀ 'ਚ ਨਹੀਂ ਨਹੀਂ, ਆਪਾਂ ਇਹੀ ਯੂਜ਼ ਕਰਦੇ ਹਾਂ, ਇਹਦੀ ਨਰਸਰੀ ਲਾਉਂਦੇ ਹਾਂ।
ਠੀਕ ਹੈ,
ਆਪਾਂ ਕਈ ਸਾਲੋਂ ਤੇ ਨਰਸਰੀ ਦਾ ਕੰਮ ਵੀ ਕਰਦੇ ਹਾਂ, ਜਿਹਦੇ ਵਿੱਚ ਆਪਾਂ ਬੱਚਾ ਤਿਆਰ ਕਰਦੇ ਹਾਂ। ਠੀਕ, ਇੱਕ ਸਾਲ 'ਚ ਬੱਚਾ ਤਿਆਰ ਹੋ ਜਾਂਦਾ ਹੈ ਤੇ ਉਹ ਫਿਰ ਆਪਾਂ ਵੇਚਦੇ ਹਾਂ, ਲੋਕੀ ਆਪਣੇ ਖੇਤਾਂ 'ਚ ਲਾਉਂਦੇ ਨੇ।
ਠੀਕ ਹੈ। ਇੱਕ ਹੋਰ ਮੈਂ ਚੀਜ਼ ਮਹਿਸੂਸ ਕਰੀ, ਜਿਵੇਂ ਅਸੀਂ ਪਟਿਆਲੇ ਤੋਂ ਆਏ ਹਾਂ ਤਾਂ ਪਟਿਆਲੇ ਦਾ ਅਤੇ ਇੱਥੋਂ ਦਾ ਟੈਂਪਰੇਚਰ ਬਹੁਤ ਫਰਕ ਹੈ ਮੇਰੇ ਹਿਸਾਬ 'ਚ।
ਹਾਂਜੀ
ਮੈਨੂੰ ਤਾਂ ਲੱਗਦਾ ਵੀ ਦਰਖਤਾਂ ਕਰਕੇ ਹੋ ਸਕਦਾ।
ਹਾਂਜੀ ਹਾਂਜੀ।
ਇਹਦੇ 'ਚ ਫਾਇਦਾ ਪਤਾ ਕੀ ਹੈ ਜੀ, ਜਿਵੇਂ ਗਰਮੀ ਤਾਂ ਹਰ ਜਗ੍ਹਾ ਹੁੰਦੀ ਹੈ ਜੀ, ਲੇਕਿਨ ਇੱਥੇ ਸਾਂਝ ਸਵੇਰ ਨੂੰ ਬਹੁਤ ਠੰਡ ਹੁੰਦੀ ਹੈ। ਆ ਤੁਸੀਂ ਦੇਖੋ ਹੁਣ ਜਾ ਕੇ ਪਟਿਆਲੇ 'ਚ ਦੇਖੋ ਹੁਣ ਵੀ ਉੱਥੇ ਗਰਮੀ ਹੋ ਗਈ, ਇੱਥੇ ਆਪਾਂ ਨੂੰ ਠੰਡ ਲੱਗ ਰਹੀ ਹੈ, ਠੰਡਾ ਹਵਾ ਚੱਲ ਰਹੀ ਹੈ, ਬਹੁਤ ਫਾਇਦਾ ਇਸ ਚੀਜ਼ ਦਾ।
ਗਰਮੀ, ਠੀਕ ਹੈ, ਹਾਂਜੀ, ਇਹ ਸਨ ਭਾਈ ਜਗਤਾਰ ਸਿੰਘ ਪਿੰਡ ਕੋਟ ਮਾਜਰੀ ਤੋਂ, ਜਿਨ੍ਹਾਂ ਨਾਲ ਆਪਾਂ ਗੱਲ ਕਰ ਰਹੇ ਸੀ। ਇਹ ਬਾਬਾ ਜੀ ਮੇਰੇ ਨਾਲ ਪਟਿਆਲੇ ਤੋਂ ਆਏ ਹੋਏ ਨੇ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਜਿਵੇਂ ਆਪਾਂ ਦੁਪਹਿਰ ਦੇ ਟਾਈਮ ਜਾਂ ਸ਼ਾਮ ਦੇ ਸਵੇਰ ਦੇ ਟਾਈਮ ਤਾਂ ਇੱਥੇ ਥੋੜ੍ਹਾ ਠੰਡਾ ਫੀਲ ਹੁੰਦਾ। ਹੁਣ ਵੀ ਇਸ ਟਾਈਮ ਕੋਈ ਮੇਰੇ ਖਿਆਲ 4:30 ਕੇ 5 ਵਜੇ ਦਾ ਟਾਈਮ ਹੈ ਤੇ ਬਹੁਤ ਵਧੀਆ ਠੰਡਾ ਮੌਸਮ ਫੀਲ ਹੋ ਰਿਹਾ, ਸਿਰਫ ਕਿਸ ਕਰਕੇ ਜਿਹੜੇ ਇਹ ਦਰਖਤਾਂ ਦੀ ਹਰਿਆਲੀ ਹੈ, ਜਿਹੜੇ ਆਕਸੀਜਨ ਦਰਖਤ ਛੱਡ ਰਹੇ ਨੇ, ਜਿਹੜੀ ਗਰਮੀ ਨੂੰ ਦਰਖਤ ਸੋਖ ਰਹੇ ਨੇ ਆਪਣੇ ਆਪ ਦੇ ਵਿੱਚ, ਤੇ ਉਸ ਕਰਕੇ ਬਹੁਤ ਵਧੀਆ ਹੈ। ਖੈਰ ਮੈਂ ਚਾਹਾਂਗਾ, ਮੇਰਾ ਖਿਆਲ ਹੈ ਵੀ ਆਪਣੇ ਪੰਜਾਬ ਦੇ ਵਿੱਚ ਵੀ ਲੋਕਾਂ ਨੂੰ ਇਹ ਖੇਤੀ ਕਰਨੀ ਚਾਹੀਦੀ ਹੈ। ਇੱਕ ਟਾਈਮ ਦੇ ਵਿੱਚ ਇਹ ਭਾਈ ਸਾਹਿਬ ਦੱਸ ਰਹੇ ਸੀਗੇ ਵੀ ਨਾਲ ਤਾਂ ਹੁਣ ਕਣਕ ਲੱਗੀ ਹੋਈ ਹੈ, ਇਹਦੇ ਥੱਲੇ ਗੰਨੇ ਦਾ ਵੀ ਮਤਲਬ ਉਹ ਲਾਇਆ ਹੋਇਆ ਜੀ, ਕੀ ਕਹਿੰਦੇ ਹੁੰਦੇ ਨੇ, ਬੀਜ ਲਾਇਆ ਹੋਇਆ।
ਬੀਜ
ਕਹਿੰਦੇ ਵੀ ਜਦੋਂ ਇਹ ਕਣਕ ਵੱਢੀ ਜਾਣੀ ਹੈ ਤਾਂ ਥੱਲਿਓਂ ਗੰਨਾ ਨਿਕਲ ਆਉਣਾ, ਤਾਂ ਗੰਨੇ ਦੇ ਜਿਵੇਂ ਜਿਵੇਂ ਗੰਨੇ ਨੇ ਵਧਣਾ ਉਸ ਤਰ੍ਹਾਂ ਹੀ ਇਹਨਾਂ ਪਾਪੂਲਰ ਨੇ ਉਹਦਾ ਗੰਨੇ ਦਾ ਰਸ ਚੂਸ ਕੇ ਇਹਨਾਂ ਦੀ ਵਧੀਆ ਮਤਲਬ ਸਿਹਤ ਹੋਣੀ ਹੈ ਤੇ ਵਧੀਆ ਬਹੁਤ ਜਲਦੀ ਇਹਨਾਂ ਨੇ ਪ੍ਰਫੁੱਲਤ ਹੋਣਾ। ਤੋ ਠੀਕ ਹੈ ਦੋਸਤੋ, ਜੇ ਵੀਡੀਓ ਲੱਗੀ ਚੰਗੀ ਤਾਂ ਸ਼ੇਅਰ ਕਰਿਓ ਤੇ ਚੈਨਲ।
ਤੇ ਪਪਰ ਖਰੀਦਣੇ ਕੇ ਲਈ ਸੰਪਰਕ ਕਰੇ।
ਹਾਂਜੀ, ਇਹ ਭਾਈ ਸਾਹਿਬ ਕੁਛ ਬੋਲ ਰਹੇ ਸੀ, ਕੀ ਕਹਿ ਰਹੇ ਸੀ?
ਮੈਂ ਜੇ ਜਿਨ੍ਹਾਂ ਨੇ ਵੀ ਪਪਰਲ ਖਰੀਦਣਾ ਚਾਹੁੰਦੇ ਆ, ਜਿਵੇਂ ਬੱਚਾ ਤਿਆਰ ਕਰਨਾ ਚਾਹੁੰਦੇ ਆ, ਉਹ ਸਾਨੂੰ ਸੰਪਰਕ ਕਰ ਸਕਦੇ ਨੇ।
ਤੁਹਾਡਾ ਨੰਬਰ ਬੋਲੋਗੇ?
9896303117 ਜੀ।
ਠੀਕ ਹੈ ਜੀ, ਚਲੋ ਠੀਕ ਹੈ ਦੋਸਤੋ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਵੀ ਲੰਮੀ ਨਜ਼ਰ ਮਾਰੋ, ਜਿੱਥੋਂ ਤੱਕ ਵੇਖੋਗੇ ਤੁਹਾਨੂੰ ਪਾਪੂਲਰਾਂ ਦੇ ਦਰਖਤ ਹੀ ਦਿਸਣਗੇ, ਨਾਲ ਕਣਕ ਹੈ ਥੱਲੇ, ਮਤਲਬ ਤਕਰੀਬਨ ਹਰੇਕ ਖੇਤ ਦੇ ਵਿੱਚ ਨਾਲ ਗੰਨੇ ਦੀ ਫਸਲ ਵੀ ਹੈ।
ਆਹ ਦੇਖੋ ਅੱਗੇ ਤਿਆਰ ਕਰਿਆ ਹੋਇਆ ਹੈ, ਉਹ ਦੇਖੋ ਅਭੀ ਲਾਇਆ ਜੀ, ਇਤਨੇ ਬੜੇ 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 ਹੁੰਦੇ ਇਸ ਸਾਈਡ ਤੇ, ਆਹ ਸਾਈਡ ਮੇ ਲੱਗੇ ਹੋਏ ਜੀ।
ਠੀਕ ਆ, ਆਹ ਦੇਖੋ।
ਇਹ ਹੱਲੇ ਇੱਕ ਹੀ ਬਾਰ ਲਾਏ, ਅਬ ਕੀ ਸਾਲ ਲਾਏ ਜੀ।
ਠੀਕ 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 ਆ, ਜਿਹੜੇ ਦੂਰ ਦਿਖਾਈ ਦੇ ਰਹੇ ਕਹਿੰਦੇ ਵੀ ਐਤਕੀ ਲਾਏ ਹੋਏ ਨੇ।
ਹਾਂਜੀ, ਫਰਵਰੀ ਮਾਰਚ 'ਚ ਲੱਗੇ ਨੇ ਜੀ।
ਚਲੋ ਜੀ ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।